ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਕਿ ਜਿਹੜੇ ਵੀ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਦੇਖੇ ਜਾਂਦੇ ਨੇ ਤਾਂ ਉੱਥੇ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ, ਤੇ ਇਸ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਪਰਾਲੀ ਦਾ ਮੁੱਦਾ ਭਖਦਾ ਹੋਇਆ ਨਜ਼ਰ ਆਉਂਦਾ ਹੈ। ਜਗਜੀਤ ਡੱਲੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਸੁਪਰੀਮ ਕੋਰਟ ਨੇ ਇਹ ਟਿੱਪਣੀ ਕੀਤੀ ਤੇ ਦੂਜੇ ਪਾਸੇ ਉੱਥੇ ਹੀ ਕਿਸਾਨਾਂ ਦੇ ਉੱਤੇ ਪਰਾਲੀ ਦੇ ਮੁੱਦੇ ਨੂੰ ਉੱਤੇ ਲੈ ਕੇ ਜਿਹੜਾ ਕਿ ਵੱਡੀ ਕਾਰਵਾਈ ਕਿਸਾਨਾਂ ਦੇ ਉੱਤੇ ਹੋ ਰਹੀ ਹੈ। ਤੇ ਜਿਸ ਤੋਂ ਬਾਅਦ ਦੂਜੇ ਪਾਸੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਹੈ ਤਾਂ ਹੋਰ ਉਹ ਕੀ ਕਰੇ, ਜਦ ਕਿ ਦੂਜੇ ਪਾਸੇ ਉੱਥੇ ਹੀ ਪਰਾਲੀ ਨੂੰ ਜੇਕਰ ਉਹ ਅੱਗ ਨਹੀਂ ਲਾਉਂਦਾ ਤਾਂ ਦੂਜੇ ਪਾਸੇ ਕਿਸਾਨ ਜਿਹੜੀ ਕਿ ਆਪਣੀਆਂ ਫਸਲਾਂ ਨੂੰ ਲੈ ਕੇ ਜਿਹੜਾ ਕਿ ਦੂਜੇ ਪਾਸੇ ਉੱਥੇ ਹੀ ਕੀ ਕਰਨਾ ਚਾਹੁੰਦਾ ਹੈ, ਕੀ ਹੋ ਰਿਹਾ ਉਸ ਦੇ ਨਾਲ, ਕਈ ਸਵਾਲ ਹੈ ਜਿਹੜੇ ਕਿ ਪਰਾਲੀ ਦੇ ਮੁੱਦੇ ਨੂੰ ਲੈ ਕੇ ਬਣੇ ਹੋਏ ਨਜ਼ਰ ਆ ਰਹੇ ਨੇ। ਡੱਲੇਵਾਲ ਦੇ ਵੱਲੋਂ ਕੱਲੀ ਕੱਲੀ ਜਾਣਕਾਰੀ ਜਿਹੜੀ ਕਿ ਦਿੱਤੀ ਗਈ ਹੈ, ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪਰਾਲੀ ਉਹੀ ਹੈ, ਜਦੋਂ ਕਿਸਾਨ ਦੇ ਖੇਤ ਦੇ ਵਿੱਚ ਉਹਨੂੰ ਅੱਗ ਲੱਗਦੀ ਹੈ ਤਾਂ ਕਿਸਾਨ ਨੂੰ ਜੁਰਮਾਨਾ ਵੀ ਪੈਂਦਾ ਹੈ ਤੇ ਕਿਸਾਨ ਨੂੰ ਸਜ਼ਾ ਵੀ ਹੁੰਦੀ ਹੈ। ਲੇਕਿਨ ਉਹੀ ਪਰਾਲੀ ਜਿਸ ਵੇਲੇ ਕਿਸੇ ਇੰਡਸਟਰੀਲਿਸਟ ਕੋਲੇ ਜਾ ਕੇ ਸੜਦੀ ਹੈ, ਇੱਕ ਕਾਰਪੋਰੇਟ ਕੋਲੇ ਜਾ ਕੇ ਸੜਦੀ ਹੈ, ਤਾਂ ਉਹੀ ਪਰਾਲੀ ਉਹਦੀ ਇਨਕਮ ਦਾ ਸਾਧਨ ਬਣਦੀ ਹੈ, ਇਨਕਮ ਦਾ ਸੋਰਸ ਬਣਦੀ ਹੈ। ਉੱਥੇ ਪਰਾਲੀ ਦੋ ਤਰ੍ਹਾਂ ਨਾਲ ਸੜਦੀ ਹੈ। ਇੱਕ ਤਾਂ ਕਿਸੇ ਇੰਡਸਟਰੀ ਦੇ ਵਿੱਚ ਜਾ ਕੇ ਸੜਦੀ ਹੈ, ਉੱਥੇ ਐਨਰਜੀ ਪੈਦਾ ਕਰਦੀ ਹੈ, ਠੀਕ ਹੈ, ਐਨਰਜੀ ਪੈਦਾ ਕਰਦੀ ਹੈ, ਪਰ ਇੱਕ ਹੋਰ ਤਰੀਕੇ ਨਾਲ ਪਰਾਲੀ ਸੜਦੀ ਹੈ। ਉੱਥੇ ਦੇਖਣ ਵਾਲਾ ਤਾਂ ਇਹ ਇਸ਼ੂ ਹੈ ਕਿ ਜਿਹੜੇ ਦੂਸਰੇ ਤਰੀਕੇ ਨਾਲ ਉੱਥੇ ਪਰਾਲੀ ਸੜਦੀ ਹੈ, ਉਸ ਤਰੀਕੇ ਦੇ ਨਾਲ ਸੜੀ ਹੋਈ ਪਰਾਲੀ ਹੈ ਜਿਹੜੀ, ਉਹ ਧੂੰਆਂ ਕਈ ਗੁਣਾ ਵੱਧ ਕਰਦੀ ਹੈ ਔਰ ਹਜ਼ਾਰਾਂ ਏਕੜ ਦੀ ਪਰਾਲੀ ਇੱਕੋ ਦਮ ਸੜਦੀ ਹੈ ਔਰ ਉਹਦਾ ਉੱਥੇ ਪੈਸਾ ਕਮਾਇਆ ਜਾਂਦਾ ਉਸ ਇੰਡਸਟਰੀਲਿਸਟ ਵੱਲੋਂ। ਇਹ ਹੋ ਰਿਹਾ ਹੈ। ਆਪਾਂ ਕੀ ਦੇਖਦੇ ਹਾਂ ਲਗਾਤਾਰ ਬਹੁਤ ਲੰਬੇ ਸਮੇਂ ਤੋਂ, ਅਸੀਂ ਜਦੋਂ ਲੰਘਦੇ ਹਾਂ, ਟੱਪਦੇ ਹਾਂ ਵੱਖ-ਵੱਖ ਥਾਵਾਂ ਦੇ ਉੱਤੇ ਜਿੱਥੇ ਪਰਾਲੀ ਦੀ ਸਾਂਭ ਸੰਭਾਲ ਦੀ ਡੰਪਿੰਗ ਪੁਆਇੰਟ ਬਣੇ ਹੁੰਦੇ ਨੇ, ਉੱਥੇ ਫੈਕਟਰੀਆਂ ਡੰਪ ਕਰਦੀਆਂ ਨੇ, ਅੱਗੇ ਉਹਦੀ ਇਸਤੇਮਾਲ ਕਰਨਾ ਹੁੰਦਾ ਹੈ। ਤਾਂ ਜਦੋਂ ਪਰਾਲੀ ਪੁਰਾਣੀ ਹੋ ਜਾਂਦੀ ਹੈ, ਉਹਦੀ ਕੋਈ ਜਾਂ ਤਾਂ ਸੇਕ ਦੀ ਕਪੈਸਿਟੀ ਘਟ ਜਾਂਦੀ ਹੈ ਜਾਂ ਫਿਰ ਉਦੋਂ ਉਹਨਾਂ ਥਾਵਾਂ ਤੇ ਹੋਰ ਪਰਾਲੀ ਲਾਉਣੀ ਹੁੰਦੀ ਹੈ, ਉਦੋਂ ਅਕਸਰ ਇਸ ਪਰਾਲੀ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਮੈਂ ਅੱਗ ਲਾ ਦਿੱਤੀ ਜਾਂਦੀ ਹੈ ਸ਼ਬਦ ਵਰਤਿਆ। ਕਿਉਂ ਵਰਤਿਆ ਮੈਂ ਸ਼ਬਦ? ਬਹੁਤ ਸਾਰੇ ਥਾਵਾਂ ਤੇ ਇਹ ਅੱਗ ਲੱਗੀ ਪਈ ਵੇਖੀ, 5-5 ਦਿਨ ਉਹਨਾਂ ਡੰਪਾਂ ਦੇ ਵਿੱਚ ਉਹਨਾਂ ਸਟੋਰਾਂ ਨੂੰ ਅੱਗ ਲੱਗੀ ਵੇਖੀ, ਉਹਨਾਂ ਚੱਕਿਆਂ ਨੂੰ ਅੱਗ ਲੱਗੀ ਦੇਖੀ।
ਯਾਦ ਹੋਏਗਾ, ਬਿਲਕੁਲ ਖਨੌਰੀ ਜਿੱਥੇ ਮੋਰਚਾ ਚੱਲਦਾ ਸੀ, ਉਸ ਮੋਰਚੇ ਦੇ ਬਿਲਕੁਲ ਨੇੜੇ ਇੱਕ ਡੰਪ ਸੀ, ਉਸ ਡੰਪ ਨੂੰ ਅੱਗ ਲੱਗੀ ਸੀ। ਨਾ ਉਹਨੂੰ ਬੁਝਾਉਣ ਵਾਸਤੇ ਉਸ ਪਰਾਲੀ ਦਾ ਮਾਲਕ ਆਇਆ, ਨਾ ਉਹਨੂੰ ਬੁਝਾਉਣ ਵਾਸਤੇ ਉੱਥੇ ਕੋਈ ਫਾਇਰ ਬ੍ਰਿਗੇਡ ਆਇਆ। ਉਹਨੂੰ ਕਿਸਾਨਾਂ ਨੇ, ਕਿਉਂਕਿ ਕਿਸਾਨਾਂ ਦਾ ਇੱਕ ਤਰ੍ਹਾਂ ਨਾਲ ਉੱਥੇ ਸ਼ਹਿਰ ਵਸਿਆ ਹੋਇਆ ਸੀ, ਪਿੰਡ ਵਸਿਆ ਹੋਇਆ ਸੀ ਵੱਡਾ, ਉਹਨੂੰ ਆਪਦੇ ਪਿੰਡ ਨੂੰ ਬਚਾਉਣ ਵਾਸਤੇ ਉਹ ਪਰਾਲੀ ਦੀ ਅੱਗ ਕਿਸਾਨਾਂ ਨੂੰ ਬੁਝਾਉਣੀ ਪਈ ਸੀ। ਔਰ ਇਦੋਂ ਵੀ ਗਾਹਾਂ ਇਹ ਗੱਲ ਬਿਲਕੁਲ ਸੱਚੀ ਉਦੋਂ ਸਾਬਤ ਹੋਈ ਹੈ ਜਿਹੜੀ ਮੈਂ ਕਹਿ ਰਿਹਾ ਹਾਂ ਕਿ ਅੱਗ ਲਾ ਦਿੱਤੀ ਜਾਂਦੀ ਹੈ ਤੇ ਪੈਸਾ ਕਮਾ ਲਿਆ ਜਾਂਦਾ ਹੈ। ਕਿਵੇਂ ਕਮਾਇਆ ਜਾਂਦਾ ਹੈ ਕਿ ਸਭ ਤੋਂ ਪਹਿਲਾਂ ਤਾਂ ਇਹਦੀ ਜਿਹੜੀ ਪਰਾਲੀ ਇਕੱਠੀ ਕਰਦੇ ਆ, ਉਹਦਾ ਇਹਨਾਂ ਲੋਕਾਂ ਨੇ ਬੀਮੇ ਕਰਾਉਂਦੇ ਆ, ਔਰ ਉਹ ਬੀਮੇ ਹੋਣ ਤੋਂ ਬਾਅਦ ਫਿਰ ਉਹ ਅੱਗ ਜਦੋਂ ਪਰਾਲੀ ਨੂੰ ਸਮਾਂ ਲੰਘ ਜਾਂਦਾ ਹੈ, ਨਵੀਂ ਪਰਾਲੀ ਆ ਜਾਂਦੀ ਹੈ, ਪੁਰਾਣੀ ਜਿੰਨਾ ਮਾਲ ਪਿਆ ਹੁੰਦਾ ਹੈ ਸਾਰਿਆਂ ਨੂੰ ਅੱਗ ਲਾ ਕੇ ਪੈਸਾ ਇਕੱਠਾ ਕਰ ਲਿਆ ਜਾਂਦਾ ਹੈ। ਪਰ ਸਵਾਲ ਤਾਂ ਹੈ ਕਿ ਲੱਗਦੀ ਤਾਂ ਉਦੋਂ ਵੀ ਅੱਗ ਹੈ ਨਾ, ਉਦੋਂ ਵੀ ਧੂੰਆਂ ਨਿਕਲਦਾ ਹੈ, ਉਦੋਂ ਨਾ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਆਉਂਦੇ ਆ, ਨਾ ਸਾਡੇ ਐਸਐਸਪੀ ਸਾਹਿਬ ਆਉਂਦੇ ਆ, ਨਾ ਸਾਡਾ ਡੀਸੀ ਆਉਂਦਾ ਹੈ, ਨਾ ਸਾਡਾ ਐਸਡੀਐਮ ਆਉਂਦਾ ਹੈ, ਨਾ ਸਾਡਾ ਤਹਿਸੀਲਦਾਰ ਆਉਂਦਾ ਹੈ, ਨਾ ਉਸ ਇਲਾਕੇ ਦਾ ਐਸਐਚਓ ਆਉਂਦਾ ਹੈ। ਉਦੋਂ ਕੋਈ ਨਹੀਂ ਆਉਂਦਾ। ਔਰ ਇਹਨੂੰ ਅਸੀਂ ਕਿਵੇਂ ਜਸਟੀਫਾਈ ਕਰਦੇ ਹਾਂ ਕਿ ਇਹ ਅੱਗ ਲਾਈ ਜਾਂਦੀ ਹੈ? ਸ਼ਬਦ ਕਿਉਂ ਵਰਤਿਆ ਸੀ ਕਿ ਆਹ ਸਾਡੇ ਕੋਲੇ ਕੱਲ ਦੀ ਇੱਕ ਅਸੀਂ Video ਦੇਖ ਰਹੇ ਹਾਂ ਚੈਨਲਾਂ ਤੇ, ਸ਼ਾਇਦ ਉਹ ਚੱਲ ਗਈ ਹੋਵੇ। ਉਸ Video ਦੇ ਵਿੱਚ ਕੀ ਹੈ, ਇੱਕ ਬਰਵੀਓ ਕੰਪਨੀ ਦਾ ਡੰਪ ਹੈ ਭੁਟਾਲ ਕਲਾਂ ਦੇ ਵਿੱਚ, ਔਰ ਉਸ ਡੰਪ ਦੇ ਨੇੜੇ ਇਸੇ ਕੰਪਨੀ ਦੇ ਕਈ ਥਾਵਾਂ ਦੇ ਉੱਤੇ ਡੰਪ ਨੇ। 25 ਸਤੰਬਰ ਨੂੰ ਇਹਨਾਂ ਦੇ ਡੰਪ ਦੇ ਵਿੱਚ ਪੁਰਾਣੀ ਪਈ ਪਰਾਲੀ ਨੂੰ ਅੱਗ ਲੱਗੀ ਔਰ ਉਹ 2 ਦਿਨ ਸੜਦਾ ਰਿਹਾ। ਮਾਨਯੋਗ ਡਿਪਟੀ